ਇਹ ਖਬਰ
ਤਰਪਾਲਾਂ ਦਾ, ਡਰੇਨੇਜ ਪਾਣੀ ਦਾ ਸਾਰਾ ਇੰਤਜ਼ਾਮ ਜ਼ਿਮੀਂਦਾਰਾਂ ਵਾਸਤੇ ਪੂਰਾ ਕੀਤਾ ਜਾਵੇ, ਨਹੀਂ ਤਾਂ ਇੱਕ ਅੱਧੇ ਦਿਨ 'ਚ ਇੱਕ ਨਵਾਂ ਸੰਘਰਸ਼ ਮੈਂ ਵਿੱਢੂੰਗਾ। ਪ੍ਰਸ਼ਾਸਨ ਦੀ ਮੈਂ ਸਖਤ ਨਿੰਦਿਆ ਕਰਦਾ ਹਾਂ। ਪ੍ਰਸ਼ਾਸਨ ਨੇ ਬਣਦੇ ਪ੍ਰਬੰਧ ਜ਼ਿਮੀਂਦਾਰਾਂ ਵਾਸਤੇ ਤੇ ਆੜ੍ਹਤੀਆਂ ਵਾਸਤੇ ਨਹੀਂ ਕੀਤੇ। ਠੇਕੇ ਜਿਹੜੇ ਤੁਸੀਂ ਲੱਖਾਂ ਕਰੋੜਾਂ ਰੁਪਏ ਦੇ ਦਿੱਤੇ ਐ, ਕੀ ਉਹਨਾਂ ਨੇ ਆਪਦਾ ਬਣਦਾ ਕੰਮ ਟਾਈਮ ਸਿਰ ਕੀਤਾ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਤੇ ਖਾਸ ਕਰਕੇ Faridkot ਵਾਲੇ ਖੇਤਰ ਦੇ ਵਿੱਚ ਕੱਲ ਭਾਰੀ ਚਖੇੜਾ ਆਇਆ ਸੀ। ਉਸ ਚਖੇੜੇ ਨੇ ਬਹੁਤ ਵੱਡੀ ਤਬਾਹੀ ਲਿਆਂਦੀ ਸੀ ਤੇ ਨਾਲ ਦੀ ਨਾਲ ਮੰਡੀਆਂ 'ਚ ਬੈਠੇ ਕਿਸਾਨਾਂ ਝੋਨਾ ਵੀ ਵੱਡੀ ਪੱਧਰ ਤੇ ਭਿਉਂ ਦਿੱਤਾ ਸੀ, ਕਿਉਂਕਿ ਉੱਥੇ ਕੋਈ ਖਾਸ ਪ੍ਰਬੰਧ ਨਹੀਂ ਸੀ ਕੀਤੇ ਗਏ ਇਸ ਝੋਨੇ ਨੂੰ ਬਚਾਉਣ ਲਈ। ਇਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਆਗੂ ਅਰਸ਼ ਸੱਚਰ ਨੇ ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਮੰਡੀਆਂ ਦੇ ਵਿੱਚ ਝੋਨਾ ਜਾਣ ਬੁੱਝ ਕੇ ਭਿਉਣ ਦਾ ਦੋਸ਼ ਲਾਇਆ ਹੈ। ਉਹਨਾਂ ਕਿਹਾ ਕਿ ਮੰਡੀ ਬੋਰਡ ਦੇ ਅਧਿਕਾਰੀਆਂ ਨੂੰ, ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਪਹਿਲਾਂ ਹੀ ਪਤਾ ਸੀ, ਕਿਉਂਕਿ ਮੌਸਮ ਵਿਭਾਗ ਪਿਛਲੇ ਇੱਕ ਹਫ਼ਤੇ ਤੋਂ ਇਹ ਸੂਚਨਾ ਦੇ ਰਿਹਾ ਸੀ, ਚੇਤਾਵਨੀ ਦੇ ਰਿਹਾ ਸੀ ਕਿ ਇਸ ਤਰ੍ਹਾਂ ਦਾ ਮੌਸਮ ਹੋਣ ਵਾਲਾ, ਇਸ ਤਰ੍ਹਾਂ ਦਾ ਝਖੇੜਾ ਆਉਣ ਵਾਲਾ, ਪਰ ਪ੍ਰਬੰਧਕਾਂ ਨੇ ਜਾਣਬੁੱਝ ਕੇ, ਅਧਿਕਾਰੀਆਂ ਨੇ ਜਾਣਬੁੱਝ ਕੇ ਮੰਡੀਆਂ ਵਿੱਚ ਪਏ ਝੋਨੇ ਦੀ ਰਖਵਾਲੀ ਨਹੀਂ ਕੀਤੀ, ਸਾਂਭ ਸੰਭਾਲ ਨਹੀਂ ਕੀਤੀ ਤੇ ਉਸ ਨੂੰ ਬਚਾਉਣ ਦੇ ਪ੍ਰਬੰਧ ਨਹੀਂ ਕੀਤੇ। ਇੱਥੋਂ ਤੱਕ ਕਿ ਮੀਂਹ ਦਾ ਪਾਣੀ ਵੀ ਉੱਥੋਂ ਨਿਕਾਸੀ ਕਰਨ ਲਈ ਕੋਈ ਪ੍ਰਬੰਧ ਨਹੀਂ ਕੀਤੇ ਗਏ, ਜਿਹੜਾ ਕਿ ਲਗਭਗ ਚੌਵੀ ਘੰਟਿਆਂ ਬਾਅਦ ਵੀ ਮੰਡੀ ਦੇ ਵਿੱਚ ਉਸੇ ਤਰ੍ਹਾਂ ਹੀ ਪਾਣੀ ਖੜਾ ਸੀ। ਉਹਨਾਂ ਨੇ ਇਸ ਸਾਰੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਪੰਜਾਬ ਤੋਂ ਜਾਂਚ ਕਰਵਾ ਕੇ ਦੋਸ਼ੀ ਪਾਏ ਜਾਣ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਮੈਨੂੰ ਅੱਜ ਸਵੇਰ ਦੇ ਜ਼ਿਮੀਂਦਾਰ ਭਰਾਵਾਂ ਦੇ ਮੰਡੀਆਂ ਚੋਂ ਫੋਨ ਆਈ ਜਾਂਦੇ। ਮਾਫ ਕਰਨਾ, ਪ੍ਰਸ਼ਾਸਨ ਦੀ ਮੈਂ ਸਖਤ ਨਿੰਦਿਆ ਕਰਦਾ ਹਾਂ। ਪ੍ਰਸ਼ਾਸਨ ਨੇ ਬਣਦੇ ਪ੍ਰਬੰਧ ਜ਼ਿਮੀਂਦਾਰਾਂ ਵਾਸਤੇ ਤੇ ਆੜ੍ਹਤੀਆਂ ਵਾਸਤੇ ਨਹੀਂ ਕੀਤੇ। ਜੇ ਪਰਸੋਂ ਦਾ ਮੀਂਹ ਪੈ ਰਿਹਾ ਸੀ, ਕੀ ਤੁਸੀਂ ਤਰਪਾਲਾਂ ਦੇ ਇੰਤਜ਼ਾਮ ਕੀਤੇ? ਜੇ ਪਾਣੀ ਉੱਥੇ ਖੜਿਆ, ਡਰੇਨੇਜ ਦਾ ਇੰਤਜ਼ਾਮ ਕੀਤਾ? ਠੇਕੇ ਜਿਹੜੇ ਤੁਸੀਂ ਲੱਖਾਂ ਕਰੋੜਾਂ ਰੁਪਏ ਦੇ ਦਿੱਤੇ ਐ, ਕੀ ਉਹਨਾਂ ਨੇ ਆਪਦਾ ਬਣਦਾ ਕੰਮ ਟਾਈਮ ਸਿਰ ਕੀਤਾ? ਮਾਫ ਕਰਨਾ, ਮੈਂ ਸੀਐਮ ਸਾਹਿਬ ਨੂੰ ਅਪੀਲ ਕੀਤੀ ਹੈ ਲਿਖ ਕੇ ਵੀ ਇਹਨਾਂ ਸਾਰੇ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਬਣਦੀ ਹੈ, ਤਾਂ ਜੋ ਅੱਗੇ ਤੋਂ ਆਉਣ ਵਾਲੇ ਸਮੇਂ 'ਚ ਕਦੀ ਇਹ ਜਾਂ ਕਦੀ ਵੀ ਇਹ ਰਿਪੀਟ ਨਾ ਹੋਵੇ ਇਹੋ ਜਿਹੀ ਚੀਜ਼। ਜ਼ਿਮੀਂਦਾਰ ਭਰਾਵਾਂ ਦੀ ਤੁਸੀਂ ਫਸਲ ਨਹੀਂ ਖਰਾਬ ਕਰ ਰਹੇ, ਤੁਸੀਂ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ। ਤੇ ਇਸ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਵੀ ਬਣਦੀ ਹੈ। ਤੇ ਮੈਂ ਪ੍ਰਸ਼ਾਸਨ ਤੋਂ ਫੇਰ ਅਪੀਲ ਕਰਦਾ, ਤਰਪਾਲਾਂ ਦਾ, ਡਰੇਨੇਜ ਪਾਣੀ ਦਾ ਸਾਰਾ ਇੰਤਜ਼ਾਮ ਜ਼ਿਮੀਂਦਾਰਾਂ ਵਾਸਤੇ ਪੂਰਾ ਕੀਤਾ ਜਾਵੇ, ਨਹੀਂ ਤਾਂ ਇੱਕ ਅੱਧੇ ਦਿਨ 'ਚ ਇੱਕ ਨਵਾਂ ਸੰਘਰਸ਼ ਮੈਂ ਵਿੱਢੂੰਗਾ। ਤਰਪਾਲਾਂ ਦਾ, ਡਰੇਨੇਜ ਪਾਣੀ ਦਾ ਸਾਰਾ ਇੰਤਜ਼ਾਮ ਜ਼ਿਮੀਂਦਾਰਾਂ ਵਾਸਤੇ ਪੂਰਾ ਕੀਤਾ ਜਾਵੇ, ਨਹੀਂ ਤਾਂ ਇੱਕ ਅੱਧੇ ਦਿਨ 'ਚ ਇੱਕ ਨਵਾਂ ਸੰਘਰਸ਼ ਮੈਂ ਵਿੱਢੂੰਗਾ। ਪ੍ਰਸ਼ਾਸਨ ਦੀ ਮੈਂ ਸਖਤ ਨਿੰਦਿਆ ਕਰਦਾ। ਪ੍ਰਸ਼ਾਸਨ ਨੇ ਬਣਦੇ ਪ੍ਰਬੰਧ ਜ਼ਿਮੀਂਦਾਰਾਂ ਵਾਸਤੇ ਤੇ ਆੜ੍ਹਤੀਆਂ ਵਾਸਤੇ ਨਹੀਂ ਕੀਤੇ। ਠੇਕੇ।